ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਪੱਧਰੀ ਪਹੁੰਚੇ ਆ, ਨੇੜੇ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਘਰੇਲੂ ਘਰੋਂ ਇੱਕ ਵੀਡੀਓ ਕਵਰ ਕੀਤੀ ਆ, ਫੁੱਲ ਵੀਡੀਓ ਤੁਹਾਨੂੰ ਕੱਲ ਨੂੰ ਮਿਲ ਜੂਗੀ, ਠੀਕ ਆ ਜੀ। ਇੱਕ ਸ਼ਾਰਟ ਵੀਡੀਓ ਵੇਖ ਕੇ ਵੀ ਤੁਸੀਂ ਕਾਲ ਕਰ ਸਕਦੇ ਜੇ। ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਗੁਰਪ੍ਰੀਤ, ਕੀ ਹਾਲ ਨੇ ਵੀਰ?
ਵਧੀਆ ਵੀਰ, ਵਧੀਆ, ਤੁਸੀਂ ਦੱਸੋ ਜੀ।
ਓਕੇ, ਬਹੁਤ ਬਹੁਤ ਵਧੀਆ ਵੀਰੇ। ਇਹ ਗੋਪੀ ਵੀਰ, ਮਤਲਬ ਵੈੜ ਆਪਣੇ ਕੋਲ ਗੱਬਣ ਤਿਆਰ ਹੀ ਹੈ ਇਸ ਵਕਤ ਬਕਾਊ।
ਹਾਂਜੀ ਹਾਂਜੀ ਹਾਂਜੀ।
ਕੋਈ ਪਹਿਲੇ ਦੂਜੇ ਸੂਏ ਦਾ ਮਿਲਕ, ਕੋਈ ਦੁੱਧ ਰਿਕਾਰਡ ਆਪਣੇ ਕੋਲ ਕੀ ਰਿਹਾ ਦਾ?
ਸੰਧੂ ਸਾਹਿਬ, ਪਹਿਲੇ ਸੂਏ 24 ਕਿਲੋ ਦੁੱਧ ਦਿੱਤਾ 24 25 ਦੇ ਵਿੱਚ, ਤੇ ਦੂਜੇ ਸੂਏ 28 29 ਤੱਕ ਗਈ ਹੈ ਜੀ।
ਠੀਕ ਹੈ ਜੀ। ਵੀ 28 29 ਲੀਟਰ ਦੁੱਧ ਚਵਾਇਆ ਦੂਜੇ ਸੂਏ।
ਹਾਂਜੀ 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 ਹਾਂਜੀ।
ਠੀਕ ਹੈ ਭਰਾ, ਇਸ ਵਾਰ ਤੀਜਾ ਸੂਆ ਸੂਣ ਵਾਲੀ ਹੈ ਤੇ ਦਿਨ ਸਮਾਂ ਹਜੇ ਕਿੰਨਾ ਕੁ ਬਾਕੀ ਇਹਦਾ?
28 ਨਵੰਬਰ ਨੂੰ ਦਿਨ ਪੂਰੇ ਹੋਏ ਸੰਧੂ ਸਾਹਿਬ ਦੇ।
ਠੀਕ ਹੈ ਜੀ। ਲਓ ਜੀ, 28 29 ਨਵੰਬਰ ਨੂੰ ਦਿਨ ਪੂਰੇ ਆ, ਠੀਕ ਆ ਜੀ। ਸੋ ਫੁੱਲ ਹੈਵੀ ਬਾਡੀ weight, ਪੂਰੇ ਭਾਰੇ ਢਾਂਚੇ ਦੀ ਤੁਸੀਂ ਸਾਹਮਣੇ ਵੈੜ ਦੇਖ ਰਹੇ ਜੀ। ਸੋ ਸਮਾਂ ਤਕਰੀਬਨ ਹਜੇ ਅਪਰੋਕਸੀਮੇਟਲੀ ਤਕਰੀਬਨ 6-7 ਕੁ ਦਿਨ ਇਹਦੇ ਬਾਕੀ ਆ। ਥੋੜਾ ਜਿਹਾ ਬੈਕ ਸਾਈਡ ਤੋਂ ਵੀ ਵੀਰ ਤੋਰ ਕੇ ਦਿਖਾ ਦੀ, ਠੀਕ ਆ ਜੀ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ, ਜਚੂਗੀ, ਠੀਕ ਆ ਜੀ, ਸੌਦੇ ਦੇ ਲਈ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਸਕਦੇ ਹੋ। ਲੇਵੇ ਅਡਰ ਦੀ ਕੁਆਲਿਟੀ ਬਹੁਤ ਵਧੀਆ, ਠੀਕ ਆ ਜੀ। ਬਾਕੀ ਨੇੜੇ ਤੇ ਜਾ ਕੇ ਕਾਫੀ ਲੇਵਾ ਕਰਮਾਂ ਵਾਲੀ ਬਣਾਉਂਦੀ ਹੈ, ਤਿਆਰ ਕਰਕੇ ਪੂਰਾ ਸੂੰਦੀ ਹੈ, ਠੀਕ ਆ ਜੀ। ਹਜੇ ਲੜ ਲੁੜ ਤੁਸੀਂ ਵੇਖੋਗੇ ਕਾਫੀ ਢਿੱਲਾ ਢੁੱਲਾ ਨੇ, ਆਹ ਦੇਖੋ। ਸੋ ਥਣ ਵੀ ਕਰਮ ਵਾਲੀ ਨੂੰ ਦੋਹਰਾ ਲੱਗਾ ਚਾਰੇ ਥਣ ਆ, ਬਾਕੀ ਦੋ ਬੱਚੇ ਮਾੜੀਆਂ ਫੋਟਾਂ ਛਾਂਗਾਂ ਜੀਆਂ ਲੱਗੀਆਂ ਨੇ, ਸੋ ਉਹਨਾਂ ਦੀ ਕੋਈ ਵੈਲਿਊ ਨਹੀਂ, ਠੀਕ ਆ ਜੀ। ਬਾਕੀ ਚੱਲਦੇ ਜਿਹੜੇ ਥਣ ਉਹ ਚਾਰੇ ਆ, ਕੋਈ ਕਿਸੇ ਰਕਮ ਦੀ ਪਿੱਛੇ ਭਾਰ ਦੀ ਮੁਸ਼ਕਲ ਨਹੀਂ। ਟਿੱਪਣ ਇੱਕ ਨੰਬਰ ਆ। ਚਲੋ ਸੌਦਾ ਕਰਨ ਤੋਂ ਪਹਿਲਾਂ ਕੋਈ ਵੀ ਫਾਰਮਰ ਭਰਾ ਆਪਣਾ ਸਾਈ ਬਿਆਨਾ ਕਰੇ, ਇੱਥੇ ਆਣ ਕੇ ਤਿੱਪ ਕੇ ਤਸੱਲੀ ਕਰੇ, ਠੀਕ ਆ। ਹਾਂ, ਤੋਰ ਦੇ ਇੱਕ ਵਾਰੀ ਵੀਰੇ, ਇੱਕ ਵਾਰੀ ਹੋਰ ਤੋਰ ਦੇ ਹੈਂ। ਸੋ ਰੇਟ ਵੀਰਾਂ ਦਾ ਵੀ ਦੀ ਡਿਮਾਂਡ 80,000 ਕਰਦੇ ਆ, ਦੇਲ ਆ ਜਿਹੜਾ ਦੋਸਤੋ 75,000 ਆ, 75,000 ਦੀ ਜਿਹੜੀ ਇਹ ਤੁਹਾਨੂੰ ਅੱਜ ਵੈੜ ਐਂਡ ਤੋਂ ਐਂਡ ਮਿਲ ਜੂਗੀ। ਸੋ ਜਿਹੜੇ ਮੇਰੇ ਭਰਾ, ਠੀਕ ਆ ਜੀ, ਕੋਈ ਸਾਹੀਵਾਲ ਕ੍ਰੋਸ ਜਾਂ ਕ੍ਰੋਸ ਬਰੀਡ ਦੇ ਵਿੱਚ 28 27 ਲੀਟਰ ਵਾਲੀ ਕੋਈ ਵੈੜ ਲੱਭ ਰਹੇ ਹੋ ਤਾਂ ਤੁਸੀਂ ਇਸ ਵੈੜ ਦੇ ਨਾਲ ਸੌਦਾ ਆਪਣਾ ਰਲਾ ਲਿਓ, ਠੀਕ ਆ ਜੀ। ਸੋ 75,000 ਲੈਣ ਦੇਣਾ, ਥੋੜਾ ਬਹੁਤਾ ਜੋ ਵੀ ਬਣਦਾ ਸਰਦਾ ਮੌਕੇ ਤੇ ਮਾਣ ਤਾਨ ਹੋ ਜਾਊਗਾ। ਸੋ ਬਿਗ ਅਡਰ ਸਾਈਜ਼ ਬਣਾਊਗੀ ਕਰਮਾਂ ਵਾਲੀ, ਠੀਕ ਆ ਜੀ। ਹਾਈਟ ਕੱਦ ਬਹੁਤ ਪੂਰਾ ਤੇ ਪੂਰੇ ਚੌੜੇ ਚਗਾਠੇ ਦੀ ਆ, ਪਲੀ ਪਲੋਸੀ ਬਹੁਤ ਜ਼ਿਆਦੀ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਕੇ ਇੱਕ ਆਈਡੀਆ ਲਾ ਹੀ ਲੈਣਾ, ਠੀਕ ਆ ਜੀ। ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।